ਬੰਦ ਕਰੋ। ਇਹ ਪੱਪੂ ਪੰਕਜ ਦੇ ਚਹੇਤੇ ਬਣੇ ਹੋਏ ਨੇ, ਚਹੇਤੇ। ਇਹ ਇਥੋਂ ਦੀ ਆਮ ਆਦਮੀ ਪਾਰਟੀ ਦਾ, ਇਹ ਜਿਹੜੇ ਟਰਾਲੀ ਚੋਰ ਨੇ ਆਮ ਆਦਮੀ ਪਾਰਟੀ ਦੇ ਬੰਦੇ, ਉਹਨਾਂ ਦੀ ਪਿੱਠ ਥਾਪ ਰਹੀ ਹੈ ਮੈਡਮ, ਸਾਫ਼ ਜ਼ਾਹਰ ਹੁੰਦਾ ਹੈ। ਇਹੋ ਜਿਹੇ ਅਫਸਰ, ਇਹੋ ਜਿਹੇ ਡੀਐਸਪੀ ਇਹ ਅੱਜ ਨਹੀਂ ਦੇਖੇ, ਬਹੁਤ ਦੇਖੇ ਨੇ। ਜੇ ਹਿੰਮਤ ਹੈ ਤਾਂ ਕਿਸਾਨਾਂ ਤੇ ਗੱਡੀ ਚੜਾਓ, ਪਤਾ ਲੱਗ ਜੂਗਾ। ਕਿਸਾਨਾਂ ਦੇ ਖੂਨ ਪਸੀਨੇ ਦੀ ਕਮਾਈ ਦੀਆਂ ਟਰਾਲੀਆਂ ਨੇ। ਇਹਨੂੰ ਵਾਪਸ ਧੱਕੋ, ਗੱਡੀ ਨੂੰ ਵਾਪਸ, ਬੈਕ ਮੋੜ ਲਓ, ਬੈਕ। ਨਹੀਂ ਇਹ ਗੱਡੀ ਨੂੰ ਇੱਥੇ ਤੁਹਾਨੂੰ 5 ਮਿੰਟ ਚ ਕਹਿੰਦੇ ਆ ਵੀ ਗੱਡੀ ਨੂੰ ਵਾਪਸ ਮੋੜ ਲਓ। ਤੇ ਨਹੀਂ ਵੀਰੋ, ਹਜੇ ਆ ਕੇ ਕਿਸਾਨਾਂ ਦੇ ਅੰਦੋਲਨ ਨੂੰ ਭੜਕਾ ਰਹੇ ਹੋ ਤੁਸੀਂ, ਗੁੰਡਾਗਰਦੀ ਕਰ ਰਹੇ ਹੋ, ਅੰਦੋਲਨ ਨੂੰ ਭੜਕਾ ਰਹੇ ਹੋ। ਸਾਡੇ ਤੁਸੀਂ ਨਿਸ਼ਾਨੇ ਦੇ ਉੱਤੇ ਆ ਗਏ। ਇੱਥੋਂ ਪਤਾ ਲੱਗਦਾ ਵੀਰੋ, ਕਿਸਾਨ ਵੀਰੋ, ਗਰਮ ਨਹੀਂ ਹੋਣਾ, ਸ਼ਾਂਤਮਈ ਰਹਿਣਾ ਹੈ। ਇਹ ਤੁਹਾਡੇ ਅੰਦੋਲਨ ਨੂੰ ਖਰਾਬ ਕਰਨ ਲਈ ਆਏ ਆ, ਇਹ ਕੰਮ ਨੂੰ ਵਿਗਾੜਨ ਲਈ ਆਏ ਆ। ਇਹਨਾਂ ਦਾ ਤਰੀਕਾ, ਇਹ ਡੀਐਸਪੀ ਮੈਡਮ ਦਾ ਇਹ ਤਰੀਕਾ ਕਿ ਗੱਡੀ ਨੂੰ ਲੰਘਾ ਦਿਆਂਗੇ, ਕਿਸਾਨ ਧਰਨੇ ਤੇ ਬੈਠੇ ਆ, ਤੁਸੀਂ ਗੱਡੀ ਨੂੰ ਕਿਵੇਂ ਲੰਘਾ ਦਿਓਗੇ ਜਦੋਂ ਤੇਰਾ ਘਿਰਾਓ ਹੋ ਚੁੱਕਿਆ ਹੈ? ਰਾਈਟ ਹੈ, ਸਾਡਾ ਹੱਕ ਹੈ ਕਿਸੇ ਅਫਸਰ ਦਾ ਘਿਰਾਓ ਕਰਨ ਦਾ। ਸ਼ਾਂਤਮਈ ਬੈਠੇ ਆ, ਖਾਲੀ ਹੱਥ ਬੈਠੇ ਆ। ਤੇਰੀ ਵਰਦੀ ਦੀ ਪਾਵਰ ਹੈ ਇੰਨੀ ਕਿੰਨੀ ਕੁ ਹੋ ਗਈ? ਸਾਡੇ ਪੈਸੇ ਦੀ ਤਨਖਾਹ ਲੈਂਦੇ ਹੋ ਤੁਸੀਂ। ਇਸ ਗੱਲ ਦਾ ਖਿਆਲ ਰੱਖੋ ਕਿ ਤੁਸੀਂ ਕਿਤੋਂ ਬਾਹਰੋਂ ਨਹੀਂ ਉਤਰ ਕੇ ਆਏ, ਸਾਡੇ ਪਿੰਡਾਂ ਦੇ ਹੋ, ਸ਼ਹਿਰਾਂ ਦੇ ਹੋ। ਤੁਸੀਂ ਆਪਣਿਆਂ ਤੇ ਗੁੰਡਾਗਰਦੀ ਕਰਕੇ ਪੇਸ਼ ਆਉਂਗੇ, ਇਹ ਤਰੀਕਾ ਬਰਦਾਸ਼ਤ ਨਹੀਂ ਹੋ ਸਕਦਾ। ਇਸ ਕਰਕੇ ਵੀਰੋ, ਇਸ ਗੱਡੀ ਨੂੰ ਪਿੱਛੇ ਕਰਾਓ, ਪਿੱਛੇ, ਫੌਰੀ ਪਿੱਛੇ ਕਰਾਓ। ਕਿਸੇ ਨੇ ਕੋਈ ਨੁਕਸਾਨ ਨਹੀਂ ਕਰਨਾ ਕਿਸੇ ਦਾ। ਬਾਕੀ ਉਰੇ ਬਹਿ ਜਾਓ, ਉਹ ਬਾਕੀ ਗੱਡੀ ਦੇ ਮੂਹਰੇ ਬਹਿ ਜਾਓ, ਜਿੱਥੇ ਜਿੱਥੇ ਖੜੇ ਹੋ। ਮੇਰੀ ਬੇਨਤੀ ਸੁਣ ਲਓ, ਇਹ ਤੁਹਾਡਾ ਜਾਬਤਾ ਹੋਏਗਾ। ਜਿੱਥੇ ਜਿੱਥੇ ਖੜੇ ਹੋ ਬਹਿ ਜਾਓ, ਬਹਿ ਜਾਓ, ਬਹਿ ਜਾਓ। ਉਹੀ ਫੌਜਾਂ ਜਿੱਤਦੀਆਂ ਨੇ ਜਿਹੜੀਆਂ ਫੌਜਾਂ ਜਾਬਤੇ 'ਚ ਰਹਿੰਦੀਆਂ ਨੇ। ਇਹ ਪੁਲਿਸ ਹੈ ਜਿਹੜੀ ਨਾ, ਇਹ ਆਪ ਜਾਬਤਾ ਖੋ ਚੁੱਕੀ ਹੈ। ਇਹ ਤੁਹਾਨੂੰ ਬੌਖਲਾਹਟ ਦੇ ਵਿੱਚ ਲਿਆਉਣਾ ਚਾਹੁੰਦੀ ਹੈ। ਇਸ ਕਰਕੇ ਵੀਰੋ ਬਹਿ ਜਾਓ। ਆਪਣਾ ਡੀਐਸਪੀ ਦਾ ਘਿਰਾਓ ਕੀਤਾ ਹੋਇਆ ਹੈ। ਇਹ ਡੀਐਸਪੀ ਮੈਡਮ ਗੱਡੀ ਲੰਘਾਉਂਦੀ ਹੈ ਤੇ ਆਪਾਂ ਨੇ ਸ਼ਾਂਤਮਈ ਬਹਿ ਜਾਓ ਸਾਰੇ।
ਪੰਜਾਬ ਪੁਲਿਸ ਮੁਰਦਾਬਾਦ! ਨਾਭੇ ਦੀ ਘਟੀਆ ਡੀਐਸਪੀ ਮੈਡਮ ਮੁਰਦਾਬਾਦ!